ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਲਓ ਜੀ, ਇੱਥੇ ਟਾਈਮ ਜਿਹੜਾ ਹੈਗਾ ਸਵੇਰ ਦਾ, ਦਿਨ ਹੈਗਾ ਜੀ ਅੱਜ ਮੰਗਲਵਾਰ ਦਾ। ਤੇ ਆਪਾਂ ਹੁਣ ਲੱਗੇ ਸੀ ਅਰਸ਼ਨੂਰ ਵਾਸਤੇ ਰੋਟੀ ਸਬਜ਼ੀ ਬਣਾਉਣ। ਤੇ ਸਬਜ਼ੀ ਵੈਸੇ ਮੈਂ ਆਲੂ ਗੋਭੀ ਦੀ ਸਬਜ਼ੀ ਬਣਾਉਣੀ ਸੀਗੀ, ਤੇ ਫਿਰ ਉਹ ਖਾਂਦਾ ਨਹੀਂ ਹੈਗਾ। ਫਿਰ ਮੈਂ ਕਿਹਾ ਵੀ ਚਲੋ ਉਹ ਤਾਂ ਆਪਦੇ ਵਾਸਤੇ ਬਾਅਦ ਵਿੱਚ ਬਣਾ ਲਾਂਗੇ ਆਪਾਂ, ਬਾਕੀ ਸਾਰਿਆਂ ਵਾਸਤੇ। ਤੇ ਇਹਨੂੰ ਫਿਰ ਮੈਂ ਬਣਾ ਕੇ ਦੇਣ ਵਾਸਤੇ ਕੁਛ ਵੀ ਨਹੀਂ ਹੈਗਾ ਸੀ ਹੋਰ, ਇੱਕ ਟਾਈਮ ਵੀ ਘੱਟ ਸੀਗਾ। ਤੇ ਫਿਰ ਚੂਰਾ ਵੜੀ ਇਹ ਕਹਿੰਦਾ ਵੀ ਬਣਾ ਦੇ, ਤੇ ਮੈਂ ਦੇਖਿਆ ਤਾਂ ਡੱਬੇ ਦੇ ਵਿੱਚ ਤੇ ਚੂਰਾ ਵੜੀ ਖਤਮ ਸੀਗੀ, ਘਰੇ ਹੈ ਨਹੀਂ ਸੀਗੀ। ਫਿਰ ਇਹ ਫੁੱਲ ਵੜੀਆਂ ਸੀ ਕਹਿ ਲਓ, ਨਿਊਟਰੀ ਸੀ ਹੈ ਨਾ ਦੂਸਰੀ। ਤੇ ਫਿਰ ਤਾਂ ਕਰਕੇ ਮੈਂ ਕਿਹਾ ਵੀ ਚੱਲ ਆਪਾਂ ਹੁਣ ਇਹ ਬਣਾ ਦਿੰਦੇ ਹਾਂ। ਤੇ ਇਹਨੂੰ ਮੈਂ ਲਿਫਾਫੇ ਦੇ ਵਿੱਚ ਕੁੱਟ ਲਿਆ ਸੀਗਾ, ਕੁੱਟ ਕੇ ਬਰੀਕ ਕਰ ਲਿਆ, ਜਾਣੀ ਕਿ ਚੂਰਾ ਬਣਾ ਲਿਆ ਸੀਗਾ ਬੜੀਆਂ ਦਾ। ਤੇ ਉਹਨੂੰ ਆਪਾਂ ਕੌਲੀ ਦੇ ਵਿੱਚ ਪਾਣੀ ਪਾ ਕੇ ਤੇ ਭਿਉਂਤਿਆ। ਤੇ ਉਹ ਹੁਣ ਭਿਉਂਤੀਆਂ ਜਿਹੜੀਆਂ ਬੜੀਆਂ ਹੈ ਨਾ, ਸੋਫਟ ਜਿਹੇ ਹੋ ਜਾਣਗੀਆਂ। ਤੇ ਆਪਾਂ ਭਿਉਂ ਕੇ ਰੱਖਤੀਆਂ, ਤੇ ਜਦ ਤੱਕ ਆਪਣੀਆਂ ਜਿਹੜੀਆਂ ਬੜੀਆਂ ਉਹ ਭਿੱਜ ਰਹੀਆਂ ਨੇ, ਤੇ ਆਪਾਂ ਕੱਟ ਲੈਂਦੇ ਹਾਂ ਜੀ ਇੱਧਰ ਇੱਕ ਪਿਆਜ਼। ਵੈਸੇ ਹਰੀ ਮਿਰਚ ਵੀ ਪਾ ਸਕਦੇ ਹਾਂ, ਪਰ ਅਰਸ਼ਨੂਰ ਕਰਕੇ ਮੈਂ ਫਿਰ ਪਾਈ ਨਹੀਂ ਹੈਗੀ ਹਰੀ ਮਿਰਚ, ਕਿ ਉਹਦੇ ਵਾਸਤੇ ਬਣਾਉਂਗੀ ਮੈਂ। ਤੇ ਆਪਾਂ ਹੁਣ ਪਿਆਜ਼ ਕੱਟ ਲੈਂਦੇ ਹਾਂ, ਤੇ ਪਿਆਜ਼ ਕੱਟ ਕੇ ਫਿਰ ਤੜਕਾ ਲਾ ਦਿੰਦੇ ਹਾਂ, ਕਿਉਂਕਿ ਇਸ ਟਾਈਮ 'ਤੇ ਇੱਕ ਤਾਂ ਵੈਸੇ ਹੀ ਕੰਮਾਂ ਕਾਰਾਂ ਦੀ ਕਾਹਲ ਹੁੰਦੀ ਆ, ਤੇ ਇੱਕ ਅੱਜ ਮੈਂ 5-7 ਮਿੰਟ ਥੋੜ੍ਹਾ ਜਿਹਾ ਲੇਟ ਹੋ ਗਈ ਬਸ। ਬਸ ਉਹ ਵੀ ਇਹੀ ਕਾਰਨ ਸੀਗਾ ਕਿ ਕੱਲ੍ਹ ਸ਼ਾਮੀ ਵੀ ਮੇਰੇ ਤੋਂ ਇਹਦੀ ਯੂਨੀਫਾਰਮ ਜਿਹੜੀ ਉਹ ਪ੍ਰੈਸ ਨਹੀਂ ਹੋਈ ਸੀਗੀ, ਤੇ ਸਵੇਰੇ ਪਹਿਲਾਂ ਮੈਂ ਭੁੱਲ ਗਈ ਅਤੇ ਬਾਅਦ ਵਿੱਚ ਮੈਂ ਪ੍ਰੈਸ ਕੀਤੀ। ਮੈਂ ਆਪਦਾ ਪਸ਼ੂਆਂ ਵਾਲਾ ਕੰਮ ਧੰਦਾ ਉਹ ਕਰੀ ਗਈ ਵੀ ਮੈਂ ਉਸੇ ਟਾਈਮ 'ਤੇ ਵੀ ਉੱਧਰ ਜਾਊਂਗੀ, ਵੀ ਆਪਦਾ ਰੋਟੀ ਸਬਜ਼ੀ ਬਣਾ ਦੂੰਗੀ। ਫਿਰ ਬਾਅਦ ਵਿੱਚ ਮੈਨੂੰ ਯਾਦ ਆਇਆ ਕਿ ਮੈਂ ਤਾਂ ਯੂਨੀਫਾਰਮ ਜਿਹੜੀ ਉਹ ਪ੍ਰੈਸ ਹੀ ਨਹੀਂ ਕੀਤੀ। ਫਿਰ ਆ ਕੇ ਉੱਧਰੋਂ ਮੈਂ ਪਹਿਲਾਂ ਇਹਦੀ ਯੂਨੀਫਾਰਮ ਪ੍ਰੈਸ ਕੀਤੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਾਉਣ। ਤੇ ਉੱਧਰ ਮੈਂ ਪੈਨ ਰੱਖਤੀ ਸੀਗੀ ਤੇ ਉਹ ਗਰਮ ਹੋ ਰਹੀ ਸੀਗੀ, ਤੇ ਜਦ ਤੱਕ ਮੈਂ ਕਿਹਾ ਵੀ ਚੱਲ ਮੈਂ ਨਾਲੋਂ ਨਾਲ ਆਟਾ ਛਾਣ ਲਾਂ, ਤੇ ਆਟਾ ਛਾਣ ਕੇ ਰੱਖ ਲਿਆ। ਹੁਣ ਆਪਾਂ ਲਾ ਦਿੰਦੇ ਹਾਂ ਤੜਕਾ। ਜਾਣੀ ਕਿ ਤੜਕਾ ਤਾਂ ਜ਼ਿਆਦਾ ਨਹੀਂ, ਇਹਦੇ ਵਿੱਚ ਕੀ ਪਾਉਣਾ ਇੰਨਾ ਵੀ, ਆਪਾਂ ਪਾ ਦਿੰਦੇ ਹਾਂ ਤੇਲ। ਤੇ ਤੇਲ ਗਰਮ ਹੋਣ ਦੇ ਨਾਲ ਹੀ ਆਪਾਂ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ ਪਾ ਕੇ ਉਸ ਤੋਂ ਬਾਅਦ ਵਿੱਚ ਆਪਾਂ ਜਿਹੜੀਆਂ ਬੜੀਆਂ ਭਿਉਂ ਕੇ ਰੱਖੀਆਂ ਸੀਗੀਆਂ ਤੇ ਉਹ ਪਾ ਦਿੰਦੇ ਹਾਂ ਪਾਣੀ ਨਿਚੋੜ ਕੇ, ਚੰਗੀ ਤਰ੍ਹਾਂ ਪਾਣੀ ਨਿਚੋੜ ਕੇ ਤੇ ਆਪਾਂ ਉਹ ਪਾ ਦਿੰਦੇ ਹਾਂ ਵਿੱਚ। ਤੇ ਆਪਣੀ ਜਿਹੜੀ ਸਬਜ਼ੀ ਆ 5 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜੂਗੀ। ਬਾਕੀ ਜਿਵੇਂ ਤਰੀ ਵਾਲੀਆਂ ਮੈਂ ਬੜੀਆਂ ਉਵੇਂ ਆਲੂ ਬੜੀਆਂ ਦੀ ਸਬਜ਼ੀ ਹੈ ਨਾ ਬਣਾ ਦਿੰਦੀ, ਪਰ ਉਹਦੇ 'ਤੇ ਮੈਨੂੰ ਟਾਈਮ ਲੱਗਣਾ ਸੀਗਾ, ਮਸਾਲਾ ਕੁੰਡੇ ਦੇ ਵਿੱਚ ਕੁੱਟਦੀ, ਫਿਰ ਆਲੂ ਵਗੈਰਾ ਕੱਟਣੇ ਸੀਗੇ ਅਤੇ ਜ਼ਿਆਦਾ ਟਾਈਮ ਲੱਗਣਾ ਸੀਗਾ। ਇਸ ਕਰਕੇ ਫਿਰ ਮੈਂ ਇਹ ਸੌਖਾ ਤਰੀਕਾ ਲੱਭਿਆ ਅਤੇ ਨਾਲੇ ਉਹ ਖਾਂਦਾ ਵੀ ਖੁਸ਼ ਹੋ ਗਿਆ। ਅਤੇ ਹੁਣ ਆਪਾਂ ਬਸ ਇਹ ਤਕਰੀਬਨ ਹੀ ਬਣ ਗਈ ਸੀ। ਆਪਾਂ ਇੱਥੋਂ ਸਲੈਬ ਵਗੈਰਾ ਥੋੜ੍ਹੀ ਜਿਹੀ ਸਾਫ਼ ਕਰਕੇ ਅਤੇ ਆਪਾਂ ਪਰੌਂਠੇ ਬਣਾ ਲੈਂਦੇ ਹਾਂ ਅਤੇ ਫਿਰ ਕਰਦੇ ਹਾਂ ਜੀ ਅਗਲੇ ਕੰਮ ਧੰਦੇ ਆਪਣੇ। ਹਾਂਜੀ, ਲਓ ਤੇ ਅਰਸ਼ਨੂਰ ਸਕੂਲ ਚਲਿਆ ਗਿਆ ਸੀਗਾ। ਟਾਈਮ ਹੋ ਗਿਆ ਜੀ 7:30 ਦਾ, 7 ਵੱਜ ਕੇ 35-36 ਮਿੰਟ ਹੋ ਗਿਆ ਤੇ ਅਰਸ਼ਨੂਰ ਗਿਆ ਚਲਾ ਸਕੂਲ। ਤੇ ਹੁਣ ਆਪਾਂ ਜਿਵੇਂ ਭਾਂਡੇ ਵਗੈਰਾ ਅਸੀਂ ਸਾਰੇ ਇਕੱਠੇ ਕਰਦੇ ਹੈਗੇ ਆ, ਬਾਅਦ 'ਚ ਸਾਫ਼ ਕਰਾਂਗੇ, ਪਹਿਲਾਂ ਵਿਹੜਾ ਸੁੰਬਰ ਲਈਏ। ਤੇ ਬਾਕੀ ਅੱਜ ਤਾਂ ਵਿਹੜੇ ਸੁੰਬਰਨ 'ਤੇ ਇੰਨਾ ਟਾਈਮ ਵੀ ਨਹੀਂ ਲੱਗਣਾ ਵੀ ਜਿਵੇਂ ਇੱਟਾਂ ਦੀ ਫਰਸ਼ ਵੀ ਕੱਲ੍ਹ ਮੈਂ ਧੋ ਲਈ ਸੀ ਇੱਥੋਂ, ਇਹਨਾਂ ਨੂੰ ਧੋ ਕੇ ਤੇ ਜਦੋਂ ਮਿੱਟੀ ਫੇਰਤੀ ਸੀਗੀ ਤੇ ਵਧੀਆ ਸਾਫ਼ ਸਾਫ਼ ਪਿਆ, ਸੋਹਣਾ ਲੱਗਦਾ ਵੈਸੇ ਵਿਹੜਾ ਹੁਣ। ਤੇ ਹੁਣ ਆਪਾਂ ਜਿਹੜੇ ਇੱਥੇ ਮੈਂ ਪਾਣੀ ਵੀ ਤੱਤਾ ਧਰਨਾ ਸੀਗਾ, ਕਿਉਂਕਿ ਮੈਂ ਜਿਵੇਂ ਕਿਚਨ ਟਾਵਲ ਹੋ ਗਏ, ਜਿਵੇਂ ਪੌਣੇ ਵਗੈਰਾ ਹੈ ਨਾ ਧੋਣੇ ਸੀਗੇ, ਤੇ ਜਿਵੇਂ ਪੌਣੇ ਵਗੈਰਾ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਮੈਂ ਗਰਮ ਪਾਣੀ ਦੇ ਵਿੱਚ ਹੀ ਧੋਣੀ ਹੁੰਦੀ ਹਾਂ। ਫਿਰ ਇੱਕ ਤਾਂ ਉਹਦੇ 'ਚ ਥੰਧਿਆਈ ਨਹੀਂ ਰਹਿੰਦੀ ਪੌਣਿਆਂ ਦੇ ਵਿੱਚ ਅਤੇ ਨਾਲੇ ਸਮੈਲ ਨਹੀਂ ਆਉਂਦੀ ਗੀ। ਤੇ ਫਿਰ ਆਪਾਂ ਹੁਣ ਇੱਥੇ ਪਾਣੀ ਧਰ ਦਿੰਦੇ ਹਾਂ ਪਹਿਲਾਂ ਤੱਤਾ, ਜਾਣੀ ਕਿ ਮੈਂ ਝਾੜੂ ਲਗਾ ਕੇ ਫਿਰ ਉਸ ਤੋਂ ਬਾਅਦ ਇੱਥੇ ਮੈਂ ਹੁਣ ਪਾਣੀ ਧਰੂੰਗੀ। ਤੇ ਪਾਣੀ ਗਰਮ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਉਹਦੇ 'ਚ ਸਰਫ ਪਾ ਕੇ ਪੌਣੇ ਜਿਹੜੇ ਭਿਉਂ ਕੇ ਰੱਖ ਦਾਂਗੇ ਤੇ ਆਪਾਂ ਜਦ ਤੱਕ ਦੂਸਰੇ ਕੰਮ ਕਰਾਂਗੇ ਤਾਂ ਫਿਰ ਉਹ ਭਿੱਜ ਜਾਣਗੇ। ਉਸ ਤੋਂ ਬਾਅਦ ਜਾਣੀ ਕਿ ਧੋ ਦਾਂਗੇ ਜਦੋਂ ਕੱਪੜੇ ਧੋਤੇ। ਬਾਕੀ ਵੈਸੇ ਤਾਂ ਜਾਣੀ ਕਿ ਮੈਂ ਅੱਜ ਮੇਰਾ ਕੰਮ ਰਹਿੰਦਾ ਸੀ, ਬਾਕੀ ਸਾਰਾ ਸਫਾਈਆਂ ਦਾ ਕੰਮ ਜਿਹੜਾ ਉਹ ਖਤਮ ਹੋ ਗਿਆ, ਕਿਉਂਕਿ ਮੈਨੂੰ 4-5 ਦਿਨ ਹੋ ਗਏ ਲੱਗੀ ਨੂੰ ਸਫਾਈਆਂ 'ਤੇ। ਅਤੇ ਇੱਕ ਤਾਂ ਗਰਮੀ ਕਰਕੇ ਇਸ ਤੋਂ ਪਹਿਲਾਂ ਜਿਵੇਂ ਸਫਾਈਆਂ ਨਹੀਂ ਹੋਈਆਂ, ਅੱਗੇ ਤਾਂ ਮੈਂ ਛੇਤੀ ਛੇਤੀ ਸਫਾਈਆਂ ਕਰ ਲੈਂਦੀ ਹੁੰਦੀ ਹਾਂ, ਪਰ ਐਤਕੀ ਗਰਮੀ ਇੰਨੀ ਜ਼ਿਆਦਾ ਪਈਗੀ ਕਿ ਵੀ ਮਨ ਹੀ ਨਹੀਂ ਕੀਤਾ ਸੀਗਾ ਇਸ ਤੋਂ ਪਹਿਲਾਂ। ਅਤੇ ਮੁੜ ਕੇ ਉਸ ਤੋਂ ਬਾਅਦ ਜਿੱਦਾਂ ਕਿ ਰੁੱਤ ਹੀ ਮੀਂਹਾਂ ਦੀ ਆ ਗਈ, ਅਤੇ ਫਿਰ ਤਾਂ ਮੀਂਹ ਦੇ ਵਿੱਚ ਸਿਲਨ ਜਿਹੀ ਦਾ ਮੌਸਮ ਜਿਹੜਾ ਹੁੰਦਾ, ਉਹਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਨਾ ਵੀ ਸਫਾਈਆਂ ਹੁੰਦੀਆਂ ਹੀ ਨਹੀਂ ਹੈਗੀਆਂ। ਬਾਕੀ ਕੱਚੇ ਵਿਹੜਿਆਂ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਵੀ ਮੀਂਹ ਦੇ ਵਿੱਚ ਜ਼ਿਆਦਾ ਹੀ ਖਲਾਰਾ ਪੈ ਜਾਂਦਾ, ਜ਼ਿਆਦਾ ਹੀ ਕੰਮ ਵੱਧ ਜਾਂਦਾ। ਅਤੇ ਤਾਂ ਕਰਕੇ ਅੱਜ ਮੇਰਾ ਕੰਮ ਰਹਿੰਦਾ ਸੀਗਾ, ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਵੀ ਜਿਵੇਂ ਕੰਬਲ ਵਗੈਰਾ ਧੋਣਾ ਸੀਗਾ ਅਤੇ ਮੰਜਿਆਂ ਦੇ ਕਵਰ ਰਹਿੰਦੇ ਸੀਗੇ ਅਤੇ ਮੰਜੇ ਵੀ ਧੋਣੇ ਸੀਗੇ। ਦੋ ਮੰਜੇ ਧੋਣੇ ਸੀਗੇ, ਉਹ ਥੋੜ੍ਹੇ ਜ਼ਿਆਦਾ ਵੀ ਗੰਦੇ ਹੋਏ ਪਏ ਆ ਅਤੇ ਉਹ ਵੀ ਧੋਣੇ ਸੀਗੇ। ਅਤੇ ਹੁਣ ਮੈਂ ਕਿਹਾ ਵੀ ਅੱਜ ਮੈਂ ਰੈਸਟ ਕਰਦੀ ਹਾਂ, ਵੀ ਅੱਜ ਨਹੀਂ ਮੈਂ ਧੋਂਦੀ, ਅੱਜ ਕੈਂਸਲ ਕਰਦੀ ਹਾਂ। ਪਹਿਲਾਂ ਤਾਂ ਮੇਰਾ ਸਵੇਰੇ ਮਨ ਸੀਗਾ, ਪਰ ਅੱਜ ਮੇਰੀਆਂ ਨਾ ਜਿੰਨੇ ਬਾਹਾਂ ਦਰਦ ਕਰ ਰਹੀਆਂ, ਕਿਉਂਕਿ ਕਾਫੀ ਦਿਨ ਹੋ ਗਏ ਵੀ ਹੈ ਨਾ ਇੰਨਾ ਕੰਮ ਜਿਹਾ ਲਗਾਤਾਰ ਕਰੀ ਜਾਂਦਿਆਂ ਨੂੰ, ਜਿੱਦਾਂ ਕਿਉਂਕਿ ਕੱਪੜੇ ਵੀ ਬਹੁਤ ਜ਼ਿਆਦਾ ਹੋ ਗਏ ਵੀ ਮੈਂ ਕੁਛ ਕੁ ਜਿਹੜੇ ਪਰਦੇ ਸੀਗੇ ਮਸ਼ੀਨ 'ਚ ਧੋਤੇ ਆ, ਬਾਕੀ ਸਾਰੇ ਕੱਪੜੇ ਵੀ ਹੱਥੀਂ ਧੋਤੇ ਆ। ਕਿੰਨੇ ਕੱਪੜੇ ਸੀਗੇ ਸਾਰੇ A to Z ਕੱਪੜੇ ਵੀ ਧੋਤੇ ਅਤੇ ਫਿਰ ਮਿੱਟੀ ਲਾਈ ਹੈ ਨਾ, ਸਾਰਾ ਸ਼ੀਸ਼ੇ ਵਗੈਰਾ ਸਾਰੇ ਸਾਫ਼ ਕੀਤੇ। ਅਤੇ ਉਹਦੇ ਕਰਕੇ ਨਾ ਅੱਜ, ਕਿਉਂਕਿ ਜੇ ਲੱਗੇ ਰਹੀਏ ਤਾਂ ਲੱਗੇ ਰਹੀਏ, ਪਰ ਜਦੋਂ ਇੱਕ ਵਾਰੀ ਬਸ ਜਿੱਦਾਂ ਹੋ ਜੇ ਨਾ ਵੀ ਬਸ ਅੱਜ ਚਲੋ ਕੋਈ ਗੱਲ ਨਹੀਂ, ਵੀ ਜੇ ਅੱਜ ਆਪਾਂ ਕੰਮ ਕੈਂਸਲ ਕਰਤਾ ਤਾਂ ਸਰ ਜੂਗਾ ਹੈ ਨਾ, ਅਤੇ ਫਿਰ ਬਸ ਘੋਲ ਜਿਹੀ ਹੋ ਜਾਂਦੀ ਐਵੇਂ। ਅਤੇ ਬਸ ਅੱਜ ਮੈਂ ਘੋਲ ਜਿਹੀ ਕਰ ਲਈ ਐਵੇਂ। ਜੇ ਵੈਸੇ ਲੱਗ ਵੀ ਜਾਂਦੀ ਤਾਂ ਚਲੋ ਕੰਮ ਖਤਮ ਹੋ ਜਾਂਦਾ, ਪਰ ਫਿਰ ਥੋੜ੍ਹੀ ਜਿਹੀ ਥਕਾਵਟ ਜਿਹੀ ਉਤਰ ਆਉਂਦੀ ਆ ਬਾਅਦ ਵਿੱਚ। ਤਾਂ ਕਰਕੇ ਮੈਂ ਕਿਹਾ ਵੀ ਅੱਜ ਦਾ ਦਿਨ ਆਪਾਂ ਰੈਸਟ ਕਰਦੇ ਹਾਂ ਅਤੇ ਚਲੋ ਕੱਲ੍ਹ ਨੂੰ ਮੰਜੇ ਧੋ ਲਾਂਗੇ, ਕਿਉਂਕਿ ਜਿਵੇਂ ਮੇਨ ਜ਼ਿਆਦਾ ਖਲਾਰਾ ਸੀਗਾ, ਮੇਨ ਮੇਨ ਜਿਹੜਾ ਜ਼ਰੂਰੀ ਜ਼ਿਆਦਾ ਸੀਗਾ ਹੈ ਨਾ, ਉਹ ਚਲੋ ਸਾਫ਼ ਹੋ ਗਿਆ। ਅਤੇ ਮੰਜਿਆਂ ਦਾ ਤਾਂ ਇੰਨਾ ਵੱਡਾ ਕੰਮ ਨਹੀਂ ਹੈਗਾ, ਕਿਉਂਕਿ ਉਹ ਤਾਂ ਪਹਿਲਾਂ ਵੀ ਵੈਸੇ ਜਿਵੇਂ ਆਪਾਂ ਹਫ਼ਤੇ 10 ਦਿਨਾਂ ਤੋਂ ਲਾ ਕੇ ਕਵਰ ਧੋ ਹੀ ਦਿੰਦੇ ਹਾਂ। ਅਤੇ ਹੁਣ ਆਪਾਂ ਕੱਲ੍ਹ ਨੂੰ ਧੋਵਾਂਗੇ ਅਤੇ ਜਿਹੜਾ ਕੰਬਲ ਸੀ ਉਹ ਵੀ ਕੱਲ੍ਹ ਨੂੰ ਹੀ ਧੋਊਂਗੀ, ਕਿਉਂਕਿ ਅੱਜ ਮੇਰੇ 'ਚ ਹਿੰਮਤ ਨਹੀਂ ਸੀਗੀ ਵੀ ਐਡਾ ਭਾਰਾ ਕੰਬਲ ਮੈਂ ਧੋ ਪਾਊਂਗੀ, ਕਿਉਂਕਿ ਉਹ ਜਾਣੀ ਕਿ ਦੋ ਜਾਣੇ ਉਹਨੂੰ ਜਦੋਂ ਮੈਂ ਧੋ ਲਿਆ, ਉਸ ਤੋਂ ਬਾਅਦ ਦੋ ਜਾਣੇ ਉਹਨੂੰ ਚੱਕ ਕੇ ਫਿਰ ਆਪਾਂ ਕਿਸੇ ਮੰਜੇ 'ਤੇ ਜਾਂ ਚੇਅਰ 'ਤੇ ਰੱਖ ਦਾਂਗੇ। ਇੱਕ ਦਿਨ ਤਾਂ ਉਹਦਾ ਪਾਣੀ ਨਿਚੜੂਗਾ, ਫਿਰ ਦੂਸਰੇ ਦਿਨ ਉਹਨੂੰ ਸੁੱਕਣਾ ਪਾਇਆ ਜਾਊਗਾ, ਕਿਉਂਕਿ ਡਬਲ ਹੈਗਾ, ਕਾਫੀ ਹੈਵੀ ਆ ਉਹ ਕੰਬਲ। ਤਾਂ ਕਰਕੇ ਫਿਰ ਅੱਜ ਮੈਂ ਕਿਹਾ ਵੀ ਕੱਲ੍ਹ ਨੂੰ ਧੋਊਂਗੀ, ਅੱਜ ਮੇਰੇ ਬਾਹਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ। ਅਤੇ ਹੁਣ ਆਪਾਂ ਇੱਥੋਂ ਪਹਿਲਾਂ ਵਿਹੜਾ ਸੁੰਬਰ ਲੈਂਦੇ ਹਾਂ। ਪਹਿਲਾਂ ਮੈਂ ਵੱਡੀ ਬੋਕਰ ਨਾਲ ਸੁੰਬਰਨ ਲੱਗੀ ਸੀਗੀ ਅਤੇ ਫਿਰ ਵੱਡੀ ਬੋਕਰ ਦੇ ਨਾਲ ਨਾ ਇਹ ਪੱਤੇ ਨਹੀਂ ਨਿਕਲਦੇ ਹੈਗੇ, ਜਾਣੀ ਕਿ ਵਿਰਲਾਂ ਜਿਹੀਆਂ ਦੇ ਵਿੱਚ, ਕਿਉਂਕਿ ਸੀਮੈਂਟ ਜਿਹੜਾ ਸਾਰਾ ਹੀ ਉਤਰ ਗਿਆ ਇਹਨਾਂ ਤੋਂ, ਤਾਂ ਕਰਕੇ। ਅਤੇ ਇਹ ਜਿਹੜੇ ਪੱਤੇ ਆ, ਮੈਂ ਇੱਧਰ ਆਪਣਾ ਜਿਹੜਾ ਚੀਕੂਆਂ ਦਾ ਬੂਟਾ ਲੱਗਾ ਹੈ ਇਹਦੇ ਵਿੱਚ ਇਹ ਇੱਥੇ ਇਕੱਠੇ ਕਰ ਲੈਂਦੀ, ਇੱਥੋਂ ਹੀ ਚੱਕ ਲੂੰਗੀ, ਕਿਉਂਕਿ ਸਾਰੇ ਵਿਹੜੇ ਦੇ ਵਿੱਚ ਨਹੀਂ ਖਿਲਾਰਦੀ ਹੈਗੀ, ਕਿਉਂਕਿ ਇੱਧਰੋਂ ਸਾਰਾ ਵਿਹੜਾ ਸਾਫ਼ ਪਿਆ ਸੀਗਾ। ਸੁੰਬਰੂੰਗੀ ਤਾਂ ਸਹੀ ਮੈਂ ਸਾਰਾ ਵਿਹੜਾ, ਪਰ ਮੈਂ ਕਿਹਾ ਚੱਲ ਇਹ ਪੱਤੇ ਇੱਥੋਂ ਹੀ ਚੱਕ ਲੈਂਦੀ ਹਾਂ।
ਤੇ ਕਿਉਂਕਿ ਇਹ ਨਾ ਮਾੜੀ ਜਿਹੀ ਹਵਾਈ ਫਿਰ ਪਿੱਛੇ ਨੂੰ ਚਲੇ ਜਾਂਦੇ ਆ ਸਾਰੇ ਪੱਤੇ, ਤਾਂ ਕਰਕੇ ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਇੱਥੋਂ ਹੀ ਚੱਕੂੰਗੀ। ਤੇ ਫਿਰ ਦੂਸਰਾ ਵਿਹੜਾ ਜਿਹੜਾ ਸਾਰਾ ਵੱਡੀ ਬੋਕਰ ਨਾਲ ਮਿੰਟੋ ਮਿੰਟ ਹੀ ਸੁੰਬਰਿਆ ਜਾਊਗਾ। ਪਹਿਲਾਂ ਔਖਾ ਲੱਗਦਾ ਸੀਗਾ, ਪਰ ਅੱਜ ਤਾਂ ਵਧੀਆ ਆਰਾਮਦਾਰੀ ਨਾਲ ਸੁੰਬਰਿਆ ਜਾਣਾ ਵਿਹੜਾ। ਹਾਂਜੀ, ਤੇ ਲਓ ਜੀ, ਆਪਾਂ ਉੱਧਰ ਜਿਹੜੇ ਪੱਤੇ ਸੀ ਉਹ ਚੱਕਤੇ ਆ। ਹੁਣ ਆਪਾਂ ਇੱਦੋਂ ਅੱਗੇ ਜਿਹੜਾ ਸਾਰਾ ਸੁੰਬਰ ਲੈਂਦੇ ਆ। ਤੇ ਬਾਕੀ ਜਿਹੜਾ ਕੱਲ੍ਹ ਟੋਕਾ ਵੀ ਮੈਂ ਜਿਵੇਂ ਹੈ ਨਾ ਪੱਠੇ ਕੁਤਰਨ ਵਾਲਾ ਜਿਹੜਾ ਟੋਕਾ ਹੈ, ਤੇ ਉਹ ਵੀ ਮਸ਼ੀਨ ਜਾਣੀ ਕਿ ਉਹ ਵੀ ਆਪਾਂ ਦੂਸਰੀ ਸਾਈਡ ਕਰਤੀ ਆ, ਕਿਉਂਕਿ ਪਹਿਲਾਂ ਦੂਸਰੀ ਸਾਈਡ ਸੀ ਉਹਦਾ ਮੂੰਹ। ਤੇ ਪਰਲੇ ਪਾਸੇ ਜਿਵੇਂ ਬਾਥਰੂਮ ਦੇ ਅੱਗੇ ਜਿਵੇਂ ਥੜਾ ਵਗੈਰਾ ਬਣਿਆ ਵਾਸ਼ਰੂਮ ਦੇ ਅੱਗੇ, ਤਾਂ ਉੱਧਰ ਜਾਣੀ ਕਿ ਜਾਂਦਾ ਸੀਗਾ।
ਪੱਠੇ ਜਾਂਦੇ ਸੀਗੇ ਤੇ ਉਹਦੇ ਆਪਾਂ ਜਿਹੜਾ ਸਾਈਡ ਦੂਸਰੀ ਸਾਈਡ ਨੂੰ ਕਰਤਾ, ਘੁਮਾਤਾ ਮੂੰਹ। ਤੇ ਹੁਣ ਉੱਥੋਂ ਮੈਂ ਚੰਗੀ ਤਰ੍ਹਾਂ ਜਿਹੜਾ ਉਹ ਨੀਚੋਂ ਜਿਵੇਂ ਪਈ ਸੀਗੀ, ਪੱਠੇ ਪਏ ਸੀਗੇ, ਉਹ ਵੀ ਚੱਕ ਦਿੰਦੀ ਹਾਂ, ਸਾਰੇ ਸਾਫ਼ ਕਰਤੇ। ਤੇ ਬਾਕੀ ਇਹ ਕੰਧ ਤੋਂ ਵੀ ਸੀਮੈਂਟ ਜਿਹਾ ਉਤਰਿਆ ਪਿਆ, ਕਿਉਂਕਿ ਇਹਦੇ ਪ੍ਰੋਬਲਮ ਇਹ ਪਤਾ ਕਿ ਇਹਦੇ ਬਾਹਰਲੀ ਸਾਈਡ ਜਿਵੇਂ ਨਾਲੀ ਬਣੀ ਹੋਈ ਆ ਤੇ ਉਹਦੇ ਕਰਕੇ ਨਾ ਵੀ ਇਹ ਸੀਮੈਂਟ ਖੜਦਾ ਨਹੀਂ। ਦੋ ਤਿੰਨ ਵਾਰੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਹੁਣ ਅਸੀਂ ਕਿਹਾ ਸੀ ਜਦੋਂ ਮਿਸਤਰੀ ਲਾਇਆ ਵੀ ਜਾਂ ਤਾਂ ਇਹ ਜਿਵੇਂ ਬਰੀਕ ਜਿਹੜੀ ਬੱਜਰੀ ਹੁੰਦੀ ਆ, ਜਿੱਦਾਂ ਉੱਧਰ ਆਪਣੇ ਲੱਗੀ ਆ, ਤੇ ਇਹ ਇੱਧਰ ਵੀ ਲਾ ਲਾਂਗੇ, ਵੀ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਰੋਕ ਹੋ ਜੇ, ਜਾਂ ਨਾਲ ਹੀ ਥੋੜ੍ਹੀ ਜਿਹੀ ਪਛਾਂ ਕਰਕੇ ਬਣਾਵਾਂਗੇ, ਵੀ ਸ਼ਾਇਦ ਉਹਦੇ ਨਾਲ ਵੀ ਪਾਣੀ ਦੀ ਸਲਾਬ ਦੇ ਨਾਲ ਹੀ ਵੀ ਖਰਾਬ ਹੁੰਦਾ ਹੈ, ਕਿਉਂਕਿ ਬਾਕੀ ਸਾਡੇ ਥੋੜ੍ਹੇ ਜਿਹੇ ਪਾਣੀ ਵੀ ਨਰਮ ਆ ਤੇ ਤਾਂ ਵੀ ਫਰਕ ਪੈਂਦਾ। ਤੇ ਲਓ ਜੀ, ਇੱਧਰੋਂ ਵੀ ਹੁਣ ਆਪਾਂ ਸਾਰਾ ਸਾਫ਼ ਕਰਤਾ। ਤੇ ਹੁਣ ਆਪਾਂ ਸਾਰੇ ਵਿਹੜੇ ਦੀ ਜਿਹੜਾ ਕੂੜਾ ਹੈ ਸਾਰਾ ਇੱਕ ਥਾਂ ਢੇਰੀ ਲਾ ਕੇ ਚੱਕ ਦਿੰਨੇ ਆ। ਤੇ ਵਿਹੜਾ ਆਪਣਾ ਜਿਹੜਾ ਵਧੀਆ ਸੋਹਣਾ ਬਣ ਗਿਆ, ਸਾਫ਼ ਹੋ ਗਿਆ। ਤੇ ਬਾਕੀ ਹੁਣ ਤਾਂ ਵੈਸੇ ਇਸ ਵਕਤ ਹੀ ਵਿਹੜਾ ਜਿਹੜਾ ਸੁੰਬਰਿਆ ਜਾਇਆ ਕਰੂਗਾ, ਕਿਉਂਕਿ ਇਸ ਤੋਂ ਪਹਿਲਾਂ ਤਾਂ ਵਿਹੜਾ ਸੁੰਬਰਨ ਨੂੰ ਜੀਅ ਨਹੀਂ ਕਰਦਾ ਸੀ, ਬਸ ਇੱਕ ਮਜਬੂਰੀ 'ਚ ਸੁੰਬਰਦੇ ਸੀਗੇ, ਇੰਨਾ ਬੁਰਾ ਹਾਲ ਹੋਇਆ ਸੀਗਾ। ਤੇ ਹੁਣ ਆਪਾਂ ਕਰ ਲੈਂਦੇ ਹਾਂ ਵਿਹੜੇ ਦੀ ਸਫਾਈ, ਜਾਣੀ ਕਿ ਸਾਰਾ ਵਿਹੜਾ ਸੁੰਬਰ ਲੈਂਦੇ ਹਾਂ, ਫਿਰ ਕਰਦੇ ਹਾਂ ਜੀ ਆਪਾਂ ਅਗਲੇ ਕੰਮ ਧੰਦੇ ਆਪਣੇ। ਬਾਕੀ ਅੱਜ ਤਾਂ ਨਾ ਸਰੀਰ ਦੇ ਵਿੱਚੋਂ ਥੋੜ੍ਹੀ ਜਿਹੀ ਸੱਤਿਆ ਜਿਹੀ ਨਿਕਲੀ ਪਈ ਆ ਵੀ ਜਾਣੀ ਕਿ ਕੰਮ ਜਿਹਾ ਨਹੀਂ ਕਰ ਰਿਹਾ। ਚਲੋ ਜਿਹੜੇ ਹਰ ਰੋਜ਼ ਦੇ ਕੰਮ ਧੰਦੇ ਨੇ ਉਹ ਕਰਨੇ ਤਾਂ ਪੈਣੇ ਹੀ ਨੇ, ਤੇ ਪਰ ਫਿਰ ਵੀ ਅੱਜ ਬਾਹਲਾ ਥਕਾਨ ਜਿਹੀ ਮਹਿਸੂਸ ਹੋਈ ਜਾਂਦੀ ਆ। ਹਾਂਜੀ, ਤੇ ਲਓ ਜੀ, ਇੱਥੇ ਹੋ ਗਿਆ ਟਾਈਮ ਜਿਹੜਾ 3, 2:30 ਵਜੇ ਦਾ ਟਾਈਮ ਆ ਜੀ, 2:30 ਤੋਂ ਉੱਪਰ ਹੀ ਆ, 2:45 ਦਾ ਟਾਈਮ ਆ। ਤੇ ਆਪਾਂ ਦੁਪਹਿਰ ਦੇ ਟਾਈਮ ਤੇ ਆਪਦਾ ਚਾਹ ਪਾਣੀ ਪੀ ਲਿਆ, ਰੋਟੀ ਟੁੱਕ ਖਾ ਲਿਆ। ਤੇ ਹੁਣ ਮੈਂ ਕਿਹਾ ਵੀ ਮੈਂ ਵੈਸੇ ਪੱਠੇ ਕੁਤਰਨੇ ਸੀਗੇ ਤੇ ਉਹ ਲਾਈਟ ਬੰਦ ਸੀਗੀ, ਲਾਈਟ ਪਿੱਛੋਂ ਨਹੀਂ ਬੰਦ ਸੀਗੀ, ਜਾਣੀ ਕਿ ਆਪਣੇ ਇੱਧਰੋਂ ਸੁੱਚ ਕੱਟੀ ਹੋਈ ਸੀ, ਪਤਾ ਨਹੀਂ ਕੋਈ ਲਾਈਟ ਵਗੈਰਾ ਠੀਕ ਕਰਦਾ ਹੋਣਾ। ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਜਦ ਤੱਕ ਜਿਹੜੇ ਭਾਂਡੇ ਆ ਉਹ ਸਾਫ਼ ਕਰ ਲੈਂਦੀ ਹਾਂ।
ਤੇ ਇਹ ਟੋਕਰੀ ਵੀ ਆਪਾਂ ਧੋ ਲਈ ਆ। ਤੇ ਹੁਣ ਆਪਾਂ ਭਾਂਡੇ ਮਾਂਜ ਕੇ ਤੇ ਫਿਰ ਆਪਾਂ ਪਸ਼ੂਆਂ ਵੱਲ ਜਾਵਾਂਗੇ, ਫਿਰ ਆਪਾਂ ਪਸ਼ੂਆਂ ਦੇ ਕੰਮ ਧੰਦੇ ਜਿਹੜੇ ਕਰਾਂਗੇ। ਤੇ ਅੱਜ ਜਿਹੜਾ ਦਿਨ ਆ, ਇੰਨੀ ਗਰਮੈਸ਼ ਜਿਹੀ ਵਾਲਾ ਦਿਨ ਆ, ਜਾਣੀ ਕਿ ਭਾਦੋਂ ਦਾ ਮਹੀਨਾ ਹੀ ਬਣਿਆ ਪਿਆ। ਅੱਜ ਐਂ ਲੱਗੀ ਜਾਂਦਾ ਵੀ ਜਿਵੇਂ ਭਾਦੋਂ ਦੇ ਵਿੱਚ ਐਵੇਂ ਤਾਜ਼ੇ ਵੱਜਦੇ ਸੀਗੇ ਤੇ ਉਸੇ ਤਰ੍ਹਾਂ। ਬਾਕੀ ਇਸ ਤੋਂ ਪਹਿਲਾਂ ਜਿਵੇਂ ਮੀਂਹ ਪੈਣ ਦੇ ਨਾਲ ਨਾ ਮੌਸਮ ਦਾ ਫਰਕ ਪੈ ਗਿਆ ਸੀਗਾ, ਵੀ ਚਲੋ ਧੁੱਪ ਹੁੰਦੀ ਸੀਗੀ ਤੇ ਪਰ ਜਿਵੇਂ ਇੱਦਾਂ ਗੁੰਮ ਨਹੀਂ ਹੁੰਦਾ ਸੀਗਾ ਤੇ ਗਰਮੈਸ਼ ਜਿਹੀ ਨਹੀਂ ਉਵੇਂ ਹੁੰਦੀ ਸੀਗੀ। ਕਾਫੀ ਦਿਨ ਤਾਂ ਫਰਕ ਰਿਹਾ, ਪਰ ਅੱਜ ਫਿਰ ਪਤਾ ਨਹੀਂ ਕਿਉਂ ਇੰਨਾ ਮੌਸਮ ਗਰਮ ਗਰਮ ਹੋਇਆ ਪਿਆ। ਹਜੇ ਬਾਹਰ ਤਾਂ ਥੋੜ੍ਹਾ ਜਿਹਾ ਆਰਾਮਦਾਰੀ ਜਿਹੀ ਆਉਂਦੀ ਆ, ਅੰਦਰ ਤਾਂ ਇੰਨੀ ਗਰਮੈਸ਼ ਹੋਈ ਪਈ ਆ। ਪਤਾ ਨਹੀਂ ਭਾਈ ਸਾਡੇ ਸ਼ੀਸ਼ੇ ਲੱਗੇ ਕਰਕੇ ਜਿਵੇਂ ਹੈ ਨਾ ਵੀ ਚਾਰ ਚੁਫੇਰੇ ਸ਼ੀਸ਼ਿਆਂ ਨਾਲ ਕਵਰ ਕਰਕੇ ਤੇ ਉਹਦੇ ਨਾਲ ਵੀ ਹੋ ਸਕਦਾ ਵੀ ਜਿੱਦਾਂ ਧੁੱਪ ਪੈਂਦੀ ਆ ਹੈ ਨਾ ਤੇ ਜ਼ਿਆਦਾ ਗਰਮੈਸ਼ ਆਉਂਦੀ ਆ। ਤੇ ਮੈਂ ਭਾਂਡੇ ਇੱਥੇ ਬਾਹਰ ਹੀ ਸਾਫ਼ ਕਰਨ ਲੱਗ ਗਈ ਸੀ, ਇੱਥੇ ਛਾਂ ਸੀਗੀ ਡੇਕ ਦੀ, ਤੇ ਮੈਂ ਕਿਹਾ ਵੀ ਚੱਲ ਆਪਾਂ ਇੱਥੇ ਧੋ ਲੈਂਦੇ ਹਾਂ। ਬਾਕੀ ਕਿਉਂਕਿ ਮੈਨੂੰ ਭਾਂਡੇ ਧੋ ਕੇ ਤੇ ਬਾਅਦ 'ਚ ਮੈਂ ਧੁੱਪੇ ਰੱਖਣੇ ਹੁੰਦੇ ਆ ਭਾਂਡੇ, ਕਿਉਂਕਿ ਜਦ ਤੱਕ ਆਪਾਂ ਭਾਂਡਿਆਂ ਨੂੰ ਧੁੱਪ ਨਹੀਂ ਲਵਾਉਂਦੇ ਗੇ ਤੇ ਭਾਂਡਿਆਂ ਦੇ ਉੱਪਰ ਚਮਕ ਨਹੀਂ ਆਉਂਦੀ ਗੀ। ਤੇ ਧੋ ਕੇ ਜਿਵੇਂ ਉੱਦਾਂ ਹੀ ਆਪਾਂ ਗਿੱਲੇ ਅੰਦਰ ਰੱਖ ਦਿੰਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਹੈਗੀ। ਮੈਂ ਭਾਂਡੇ ਧੋ ਕੇ ਹਮੇਸ਼ਾ ਧੁੱਪੇ ਰੱਖਦੀ ਹਾਂ ਪਹਿਲਾਂ, ਕੁਛ ਟਾਈਮ ਧੁੱਪ ਲਵਾਉਂਦੀ ਹੁੰਦੀ ਹਾਂ ਭਾਂਡਿਆਂ ਨੂੰ, ਤਾਂ ਫਿਰ ਭਾਂਡੇ ਵਧੀਆ ਸੋਹਣੇ ਚਮਕ ਜਾਂਦੇ ਆ। ਤੇ ਚਲੋ ਆਪਾਂ ਹੁਣ ਮਾਂਜ ਲੈਂਦੇ ਹਾਂ ਭਾਂਡੇ, ਫਿਰ ਉਸ ਤੋਂ ਬਾਅਦ ਪਸ਼ੂਆਂ ਵੱਲ ਜਾਵਾਂਗੇ, ਕੱਖ ਕੰਡਾ ਪਾਵਾਂਗੇ।
ਹਾਂਜੀ, ਲੋ ਜੀ, ਹੁਣ ਆਪਾਂ ਕੱਖ ਕੰਡਾ ਪਾ ਕੇ ਪਸ਼ੂ ਨੂੰ ਆ ਗਏ ਸੀਗੇ ਤੇ ਹੁਣ ਜਿਹੜਾ ਆਪਣਾ ਕੰਮ ਹੈਗਾ ਸਬਜ਼ੀ ਦਾ, ਤੇ ਇਹ ਮੈਂ ਭਿੰਡੀਆਂ ਧੋ ਕੇ ਰੱਖ ਲਈਆਂ ਸੀਗੀਆਂ, ਪਰ ਇਹਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਭਿੰਡੀਆਂ ਉਹ ਪੱਕੀਆਂ ਸੀਗੀਆਂ ਤੇ ਮੈਂ ਸੋਚਿਆ ਸੀ ਵੀ ਚਲੋ ਆਪਾਂ ਇਸ ਤਰ੍ਹਾਂ ਇਹਦੇ ਬੀਜ ਕੱਢ ਕੇ ਤੇ ਆਪਾਂ ਸਬਜ਼ੀ ਬਣਾ ਲਾਂਗੇ ਦੁੱਧ ਪਾ ਕੇ। ਇਸ ਤਰ੍ਹਾਂ ਵੀ ਦੁੱਧ ਵਾਲੀ ਸਬਜ਼ੀ ਵੀ ਬਹੁਤ ਸਵਾਦ ਲੱਗਦੀ ਆ। ਤੇ ਪਰ ਅਰਸ਼ਨੂਰ ਕਹਿੰਦਾ ਵੀ ਮੈਂ ਉਹ ਵਾਲੀ ਸਬਜ਼ੀ ਨਹੀਂ ਖਾਣੀ ਹੈਗੀ। ਤੇ ਫਿਰ ਜਿਹੜੀਆਂ ਲਵੀਆਂ ਸੀਗੀਆਂ ਭਿੰਡੀਆਂ ਜਾਣੀ ਕਿ, ਤੇ ਫਿਰ ਮੈਂ ਉਹ ਕੱਢ ਕੇ ਵਿੱਚੋਂ ਥੋੜ੍ਹੀਆਂ ਜਿਹੀਆਂ ਬਸ ਦੋ ਚਾਰ ਹੀ ਨਿਕਲੀਆਂ ਸੀਗੀਆਂ, ਉਹ ਕੱਟ ਲਈਆਂ। ਤੇ ਕੁਛ ਆਪਾਂ ਕੱਟ ਲਈਆਂ ਸੀਗੀਆਂ ਹਰੀਆਂ ਮਿਰਚਾਂ, ਤੇ ਹਰੀਆਂ ਮਿਰਚਾਂ ਕੱਟ ਕੇ ਤੇ ਵਿੱਚ ਆਪਾਂ ਪਾ ਲਏ ਚਿੱਬੜ ਤੇ ਇੱਕ ਵਿੱਚ ਪਾ ਲਿਆ ਸੀਗਾ ਪਿਆਜ਼। ਤੇ ਆਪਾਂ ਚਿੱਬੜਾਂ ਦੀ ਸਬਜ਼ੀ ਜਿਹੜੀ ਬਣਾਵਾਂਗੇ ਤੇ ਬਹੁਤ ਟੇਸਟੀ ਬਣਦੀ ਆ ਸਬਜ਼ੀ ਚਿੱਬੜਾਂ ਦੀ ਵੀ, ਚਟਨੀ ਵੀ ਸਵਾਦ ਬਣਦੀ ਹੈ ਤੇ ਸਬਜ਼ੀ ਵੀ ਜਿਹੜੀ ਉਹ ਬਹੁਤ ਸਵਾਦ ਬਣਦੀ ਹੈ। ਤੇ ਸਬਜ਼ੀ ਤੁਹਾਨੂੰ ਦੱਸਿਆ ਹੀ ਆ ਵੀ ਸ਼ਾਮ ਦੇ ਟਾਈਮ ਤੇ ਆਪਾਂ ਸ਼ਾਮ ਦਾ ਜਿਹੜਾ ਰੋਟੀ ਟੋਕਾ ਉਹ ਆਪਾਂ ਚੁੱਲ੍ਹੇ ਤੇ ਕਰਦੇ ਹੁੰਦੇ ਆ। ਤੇ ਲਓ ਜੀ, ਸਬਜ਼ੀ ਜਿਹੜੀ ਹੁਣ ਆਪਾਂ ਜੀਰੇ ਦਾ ਤੜਕਾ ਲਾਵਾਂਗੇ। ਤੇਲ ਪਾ ਲਿਆ ਸੀ ਤੇ ਵਿੱਚ ਆਪਾਂ ਪਾ ਲਿਆ ਜੀਰਾ। ਇਹ ਗਰਮ ਹੋ ਚੁੱਕੇ ਨੇ, ਹੁਣ ਆਪਾਂ ਸਬਜ਼ੀ ਵਿੱਚ ਪਾ ਦਾਂਗੇ। ਤੇ ਵਿੱਚ ਆਪਾਂ ਆਪਣੇ ਜਿਹੜੇ ਮਸਾਲੇ ਪਾਉਣੇ ਹੁੰਦੇ ਆ, ਜਿਵੇਂ ਨਮਕ, ਮਿਰਚ ਤੇ ਹਲਦੀ ਤੇ ਕਾਲੀ ਮਿਰਚ ਪਾ ਦਾਂਗੇ ਥੋੜ੍ਹੀ ਜਿਹੀ। ਤੇ ਬਸ ਇਹ ਚਾਰੇ ਚੀਜ਼ਾਂ ਐਡ ਕਰਕੇ ਤੇ ਆਪਣੀ ਇੱਥੇ ਸਬਜ਼ੀ ਬਣੀ ਜਾਊਗੀ। ਤੇ ਫਿਰ ਆਪਾਂ ਆਪਦੇ ਜਿਹੜੇ ਪਸ਼ੂਆਂ ਵੱਲ ਫਿਰ ਜਾਵਾਂਗੇ, ਜਿੱਦਾਂ ਧਾਰਾਂ ਵਗੈਰਾ ਕੱਢਾਂਗੇ, ਪਾਣੀ ਧਾਣੀ ਪਿਆ ਕੇ ਉੱਧਰੋਂ ਕੰਮ ਜਿਹੜਾ ਖਤਮ ਕਰਾਂਗੇ। ਫਿਰ ਉਸ ਤੋਂ ਬਾਅਦ ਜੋਤ ਬੱਤੀ ਕਰਕੇ ਰੋਟੀ ਬਣਾਵਾਂਗੇ। ਤੇ ਕਿਉਂਕਿ ਸਬਜ਼ੀ ਇੱਥੇ ਆਪਾਂ ਘੱਟ ਸੇਕ ਤੇ ਰੱਖ ਦਿੰਦੇ ਹਾਂ, ਜਦ ਤੱਕ ਆਪਾਂ ਦੂਜੇ ਕੰਮ ਕਰਾਂਗੇ ਤਾਂ ਜਿਹੜੀ ਸਬਜ਼ੀ ਉਹ ਬਣ ਜਾਊਗੀ ਆਪਣੀ। ਤੇ ਫਿਰ ਆਪਾਂ ਜਦੋਂ ਸਬਜ਼ੀ ਬਣ ਗਈ ਤਾਂ ਇੱਥੇ ਆਪਾਂ ਜਿਹੜਾ ਦੁੱਧ ਗਰਮ ਧਰ ਦਿਆਂਗੇ, ਦੁੱਧ ਗਰਮ ਹੋ ਜਾਊਗਾ ਤੇ ਫਿਰ ਆਪਾਂ ਬਾਅਦ 'ਚ ਇੱਥੇ ਰੋਟੀ ਬਣਾ ਲਾਂਗੇ। ਕਿਉਂਕਿ ਸਵੇਰ ਦੇ ਟਾਈਮ ਤੇ ਤਾਂ ਚਲੋ ਮਜਬੂਰੀ ਬਣ ਜਾਂਦੀ ਹੈ ਵੀ ਇੱਥੇ ਧੁੱਪ ਹੁੰਦੀ ਆ, ਧੁੱਪ ਆ ਜਾਂਦੀ ਆ ਵੀ ਆਪਾਂ ਸਵੇਰ ਦੀ ਰੋਟੀ ਜਿਹੜੀ ਲੇਟ ਬਣਾਉਂਦੇ ਆ, ਤੇ ਫਿਰ ਸ਼ਾਮ ਦੇ ਟਾਈਮ ਤੇ ਤਾਂ ਆਪਾਂ ਇੱਥੇ ਬਣਾ ਲੈਂਦੇ ਹਾਂ। ਚਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ, ਨਹੀਂ ਤਾਂ ਵੀਡੀਓ ਜਿਹੜੀ ਜ਼ਿਆਦਾ ਵੱਡੀ ਹੋ ਜਾਣੀ ਆ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਵਧੀਆ ਜਿਹੀ ਵੀਡੀਓ ਦੇ ਵਿੱਚ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਹਰ ਰੋਜ਼ ਦੇਖਦੇ ਨੇ, ਲਾਈਕ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਮੇਰੇ ਵੀਡੀਓ ਨੂੰ ਲਾਈਕ ਨਹੀਂ ਕਰਦੇ, ਸਿਰਫ ਦੇਖਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਫਿਰ ਵੀ ਤੁਸੀਂ ਟਾਈਮ ਕੱਢਦੇ ਹੋ, ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੀ ਵੀਡੀਓ ਤੇ ਆਉਂਦੇ ਹੋ, ਤੁਸੀਂ ਵੀਡੀਓ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ Sat Sri akal ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.